ਦੁਆ ਕੀਤੀ ਤੇ ਦਿਲ ਬੜਾ ਮੇਰਾ ਪਰੇਸ਼ਾਨ ਹੈ ਕਿ ਪਤਾ ਨਹੀਂ ਸਵੇਰ ਦਾ ਦਿਨ ਵੀ ਮੇਰੇ ਵਾਸਤੇ ਸਹੀ ਆ ਕਿ ਨਹੀਂ। ਮਤਲਬ ਆਪਣੇ ਆਪ ਨੂੰ ਖਤਮ ਹੀ ਕਰਨ ਵਾ- ਵਾਸਤੇ ਮੇਰੇ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਹੈ। ਮੈਨੂੰ ਘਬਰਾਹਟ ਹੋਈ ਜਾਂਦੀ ਐਦਾਂ ਹੀ ਕਿ ਜਿਸ ਤਰ੍ਹਾਂ ਪਤਾ ਨਹੀਂ, ਮੈਨੂੰ ਸਮਝ ਨਹੀਂ ਸੀ ਲੱਗਦੀ। ਤੇ ਮੈਂ ਸਵੇਰੇ ਉੱਠੀ ਹਿੰਮਤ ਕਰਕੇ, ਬੱਚੇ ਸੁੱਤੇ ਸੀ, ਉਹਨਾਂ ਦੇ ਡੈਡੀ ਵੀ ਸੁੱਤੇ ਸੀ। ਮੈਂ ਉੱਠੀ, ਚਾਹ ਬਣਾਈ, ਚਾਹ ਬਣਾ ਕੇ ਤੇ ਮੈਂ ਆਟਾ ਗੁੰਨ ਕੇ ਤੇ ਮੈਂ ਇੱਧਰ ਨੂੰ ਮੂੰਹ ਕਰਕੇ ਰੋਟੀ ਬਣਾਉਣੀ ਆ ਚੁੱਲ੍ਹੇ ਦੇ ਸਾਹਮਣੇ ਹੋ ਕੇ। ਮੈਂ ਸਾਈਡ ਤੇ ਨਹੀਂ ਬਹਿੰਦੀ ਤੇ ਮੈਂ ਸਾਹਮਣੇ ਹੋ ਕੇ ਬੈਠੀ ਤੇ ਮੈਨੂੰ ਫੇਰ ਉਸ ਤਰ੍ਹਾਂ ਹੀ ਹੋਈ ਜਾਵੇ ਤੇ ਖਿਝਿਆ ਖਿਝਿਆ ਮੇਰਾ ਮਨ। ਤੇ ਕਦੀ ਮੈਂ ਕਵਾਂ ਇਹਨਾਂ ਨੂੰ, ਮੈਂ ਕਵਾਂ ਉੱਠ ਜਾਓ, ਮੈਂ ਘੜੀ ਕੁ ਤੱਕ ਡਿੱਗ ਜਾਣਾ, ਫਿਰ ਤੇ ਤੁਸੀਂ ਉੱਠਣਾ ਹੀ ਹੈ ਨਾ। ਏਦਾਂ ਦਿਲ ਦੇ ਵਿੱਚ ਮੇਰੇ ਬੜੇ ਵਿਚਾਰ ਜੇ ਆਉਣ, ਬੜਾ ਏਦਾਂ ਹੀ। ਫਿਰ ਮੈਂ ਨਾ ਪ੍ਰਭੂ ਦੇ ਦਾਸਾਂ ਨੇ ਕਾਫੀ ਸਮਾਂ ਪਹਿਲਾਂ ਪ੍ਰਚਾਰ ਕੀਤਾ ਸੀ ਕਿ ਖੁਦਾ ਦੇ ਭਵਨ ਵੱਲ ਨੂੰ ਮੂੰਹ ਕਰਕੇ ਹੀ ਦੁਆ ਕਰਦੀ ਹੈ ਤੇ ਪ੍ਰਭੂ ਸਾਡੀ ਸੁਣ ਲੈਂਦਾ ਹੈ। ਮੈਂ ਨਹੀਂ ਕਿਸੇ ਨੂੰ ਵੀ ਕਿਹਾ ਕਿ ਮੇਰੇ ਲਈ ਪ੍ਰੇਅਰ ਕਰੋ ਜਾਂ ਕਿਸ ਤਰ੍ਹਾਂ। ਮੈਂ ਉੱਥੇ ਹੀ ਇਸ ਤਰ੍ਹਾਂ ਚੱਕਲਾ ਪਿਆ ਸਾਰਾ ਕੁਛ ਹੀ, ਮੈਂ ਏਦਾਂ ਫੱਟੀ ਤੇ ਬੈਠੀ ਨੇ, ਹੱਥ ਦੋਨੇ ਜੋੜੇ ਮੈਂ, ਪ੍ਰਭੂ ਜੀ ਮੇਰੇ ਸਾਹਮਣੇ ਤੇਰੇ ਭਵਨ ਵਾ, Ebenezer church of God, ਪ੍ਰਭੂ ਮੈਂ ਦੁਆ ਕਰਦੀ, ਮੈਨੂੰ ਨਹੀਂ ਪਤਾ ਕਿ ਮੈਨੂੰ ਕੀ ਹੋ ਰਿਹਾ ਹੈ, ਕੀ ਘਬਰਾਹਟ ਹੋ ਰਹੀ, ਜਿਸ ਤਰ੍ਹਾਂ ਮੇਰੀ ਜਾਨ ਨਿਕਲਦੀ ਟੁੱਟਣ ਡਈ ਆ। ਤੇ ਮੈਂ ਪ੍ਰਭੂ ਤੇਰੇ ਭਵਨ ਵੱਲ ਨੂੰ ਮੂੰਹ ਕਰਕੇ ਦੁਆ ਕਰਨੀ ਆ। ਤੇਰੇ ਦਾਸ ਨੇ ਇੱਕ ਵਾਰੀ ਕਿਹਾ ਸੀ ਕਿ ਤੁਸੀਂ ਆਪਣੇ ਭਵਨ ਵੱਲ ਨੂੰ ਮੂੰਹ ਕਰਕੇ ਹੀ ਦੁਆ ਕਰੋ ਤੇ ਤੁਹਾਡੀ ਸੁਣੀ ਜਾਏਗੀ। ਤੇ ਮੈਂ ਦੁਆ ਕੀਤੀ ਪ੍ਰਭੂ ਗਾੜੀ ਕਿ ਪ੍ਰਭੂ ਮੈਨੂੰ ਹਰ ਇੱਕ ਦੁੱਖ ਤੋਂ ਛੁਟਕਾਰਾ ਦੇ ਤੇ ਮੇਰੀ ਸਿਹਤ ਬਿਲਕੁਲ ਠੀਕ ਠਾਕ ਕਰ ਦੇ। ਕੋ ਸਮਾਂ ਇੰਨਾ ਵੀ ਨਹੀਂ ਕਿ ਪੰਜ ਕੁ ਮਿੰਟ ਹੀ ਮੈਂ ਪ੍ਰਭੂ ਗਾੜੀ ਦੁਆ ਕੀਤੀ ਕਿ ਮੈਨੂੰ ਨਹੀਂ ਪਤਾ ਮੈਂ ਵਧੀਆ ਤਰੀਕੇ ਨਾਲ ਰੋਟੀ ਬ- ਬਣਾ ਲਈ ਹੈ ਸਾਰੀ। ਉਹਨਾਂ ਨੂੰ ਵੀ ਮੈਂ ਠਾਲਿਆ ਵਾ, ਉਹਨਾਂ ਨੂੰ ਵੀ ਮੈਂ ਫੇਰ ਵੀ ਨਹੀਂ ਦੱਸਿਆ ਕਿਉਂਕਿ ਮੈਂ ਥੋੜੀ ਕਿਤੇ ਆਪਣੇ ਘਰ ਦੇ ਵਿੱਚ ਆਪਣੀ ਸਰੀਰ ਦੀ ਪ੍ਰੋਬਲਮ ਦੱਸਦੀ ਨਹੀਂ, ਬੱਚੇ ਬਹੁਤ ਪਰੇਸ਼ਾਨ ਹੋ ਜਾਂਦੇ ਨੇ। ਫਿਰ ਮੈਂ ਏਦਾਂ ਮੈਂ ਰੋਟੀ ਖਾਧੀ ਹੈ, ਮੈਨੂੰ ਪਤਾ ਹੀ ਨਹੀਂ ਕਿ ਮੇਰੇ ਸਰੀਰ ਦੇ ਵਿੱਚੋਂ ਕਿੱਥੋਂ ਇੰਨੀ ਹਿੰਮਤ ਤਾਕਤ ਆ ਗਈ ਕਿ ਪ੍ਰਭੂ ਨੇ ਮੈਨੂੰ ਇੱਕਦਮ ਛੂਹ ਲਿਆ। ਉਧਰੋਂ ਭੈਣ ਊਸ਼ਾ ਸਾਡੇ ਘਰ ਆ ਗਈ, ਇਹਦੇ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਕਿ ਏਦਾਂ ਮੈਨੂੰ ਊਸ਼ਾ ਅੱਜ ਹੋਇਆ ਸੀ ਤੇ ਪਰ ਮੈਂ ਖੁਦਾ ਦੇ ਭਵਨ ਦੇ ਸਾਹਮਣੇ ਹੋ ਕੇ ਦੁਆ ਕੀਤੀ ਤੇ ਮੇਰੀ ਦੁਆ ਸੁਣੀ। ਇਹ ਬੜੀ ਹੈਰਾਨ, ਕਹਿੰਦੀ ਇਹ ਵੀ ਗੱਲ ਹੁੰਦੀ? ਮੈਂ ਹਾਂ, ਪਰਮੇਸ਼ਰ ਦੇ ਦਾਸ ਨੇ ਇਹ ਗੱਲ ਕੀਤੀ। ਉਦਣ ਦੀ ਵੀ ਇਹਨੇ ਇਹ ਨੋਟ ਗੱਲ ਕੀਤੀ, ਆਪਣੇ ਘਰੋਂ ਹੀ ਇੱਧਰ ਨੂੰ ਮੂੰਹ ਕਰਕੇ ਦੁਆ ਕਰਦੀ ਹੈ ਤੇ ਉਹ ਰਿਸੀਵ ਕੀਤਾ। ਕਹਿੰਦੀ ਮੈਂ ਚਾਚੀ ਉਹ ਕੰਮ ਕਰਨੀ। ਪ੍ਰਭੂ ਦਾ ਮੈਂ ਬਹੁਤ ਬਹੁਤ ਹੀ ਧੰਨਵਾਦ ਕਰਨੀ ਕਿ ਪਰਮੇਸ਼ਰ ਨੇ ਮੇਰੀ ਦੁਆ ਨੂੰ ਕਬੂਲ ਕੀਤਾ ਤੇ ਉਹ ਪ੍ਰਭੂ ਦੇ ਵਚਨਾਂ ਨੂੰ ਵੀ ਮੈਂ ਆਪਣੇ ਦਿਲ ਦੇ ਵਿੱਚ ਰਿਸੀਵ ਕੀਤਾ ਸੀ ਤੇ ਮੇਰੀ ਜਾਨ ਜਿਹੜੀ ਉਹ ਖੁਦਾ ਨੇ ਮੈਨੂੰ ਬਖਸ਼ ਦਿੱਤੀ। ਸਾਰੇ ਭੈਣ ਭਾਈਆਂ ਜੈ ਮਸੀਹ।